ਗੁਰਾਇਆਂ ਵਿਖੇ ਦਿਨ ਚੜ੍ਹਦੇ ਹੀ ਇੱਕ ਟਰੱਕ ਨੂੰ ਭੇਦਭਰੇ ਹਾਲਾਤਾਂ ਵਿੱਚ ਅੱਗ ਲੱਗਣ ਦੀ ਸੂਚਨਾ ਮਿਲੀ ਹੈ। ਇਸ ਮੌਕੇ ਟਰੱਕ ਦੇ ਡਰਾਈਵਰ ਕਸ਼ਮੀਰ ਲਾਲ ਨੇ ਦੱਸਿਆ ਕਿ ਉਹ ਕਸ਼ਮੀਰ ਤੋਂ ਸੇਬਾਂ ਨਾਲ ਟਰੱਕ ਭਰ ਕੇ ਗੁਹਾਟੀ ਜਾ ਰਿਹਾ ਸੀ ਤੇ ਜਦੋਂ ਤੜਕਸਾਰ 4 ਵਜੇ ਦੇ ਕਰੀਬ ਜਦੋਂ ਉਹ ਗੁਰਾਇਆਂ ਨਜ਼ਦੀਕ ਮਾਲਾ ਮੁੱਖ ਜੀਟੀ ਰੋਡ ਤੇ ਪਹੁੰਚਿਆ ਤਾਂ ਅਚਾਨਕ ਟਰੱਕ ਨੂੰ ਬੁਰੀ ਤਰ੍ਹਾਂ ਨਾਲ ਅੱਗ ਲੱਗ ਗਈ ਤੇ ਉਸਨੇ ਬੜੀ ਹੀ ਮੁਸ਼ਕਲ ਨਾਲ ਆਪਣੀ ਜਾਨ ਬਚਾਈ। ਉਹਨਾਂ ਦੱਸਿਆ ਕਿ ਇਸ ਅੱਗ ਲੱਗਣ ਨਾਲ ਉਸ ਦਾ ਟਰੱਕ ਬੁਰੀ ਤਰ੍ਹਾਂ ਨਾਲ ਸੜ ਗਿਆ।
और मेरा नाम है सर आसिफ बशीर वानी। मैं हरिल हंदवारा का हूँ। गाड़ी सोपोर से आ रही थी, गवाड़ी जाना था। ये सर, ये आग यहाँ पे लगे था इधर अचानक पीछे।
कैसे लगी, कुछ कारण का पता लगा?
कुछ का पता नहीं सर लगा हमको। आग यहाँ पे लगा सर, मैंने गाड़ी इधर साइड में लगाई सर। तो इधर आग बहुत उबल गया इसको, तो फिर टायर पूरा फट गया पीछे। टायर नया था सर।
कितने का माल था, नुकसान कितना हो गया है?
मेरे ख्याल में सर माल का नुकसान हो गया मेरे ख्याल में 10-15 लाख का, और गाड़ी का भी मेरे ख्याल में नुकसान हो गया 10-15 लाख का।
आप ड्राइवर हो या गाड़ी आपकी है?
नहीं, ड्राइवर हूँ सर।
अकेले थे आप या आप?
नहीं सर, मेरे साथ दो हेल्पर है।
हेल्पर थे।
हाँ सर।
आग लगने का पता लगते ही यहाँ पे रोक दी थी गाड़ी?
हाँ सर।
तो फायर ब्रिगेड की गाड़ियाँ वगैरह आ गई?
वो सर लेट आ गई सर, थोड़ा उसको टाइम लग गया फायर ब्रिगेड को।
टाइम लग गया।
हाँ सर।
अब ठीक है, आग बुझ गई?
अब पता नहीं सर, अभी गाड़ी खाली कर रहा है, अभी कोई पता नहीं सर, बुझ गया कि नहीं बुझ गया।
ਉਧਰ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਨਜ਼ਦੀਕ ਹੀ ਫੈਕਟਰੀ ਵਿੱਚ ਕੰਮ ਕਰਨ ਵਾਲੇ ਇੱਕ ਵਿਅਕਤੀ ਨੇ ਦੱਸਿਆ ਕਿ ਜਦੋਂ ਸਵੇਰੇ ਤੜਕੇ 4 ਵਜੇ ਉਹ ਬਾਹਰ ਨਿਕਲਿਆ ਤਾਂ ਦੇਖਿਆ ਕਿ ਟਰੱਕ ਨੂੰ ਅੱਗ ਲੱਗੀ ਹੋਈ ਸੀ, ਜਿਸ ਤੋਂ ਬਾਅਦ ਉਸ ਨੇ ਟਰੱਕ ਚਾਲਕ ਨਾਲ ਮਿਲ ਕੇ ਇਸ ਦੀ ਸੂਚਨਾ ਗੁਰਾਇਆਂ ਪੁਲਿਸ ਅਤੇ ਐਸਐਸਐਫ ਦੀ ਟੀਮ ਨੂੰ ਦਿੱਤੀ।
ਇਹ 4 ਕੁ ਵਜੇ ਅੱਗ ਲੱਗੀ ਹੈ ਜੀ, ਪਿੱਛੋਂ ਟਰੱਕ ਆਉਂਦਾ ਸੀ, ਉਦੋਂ ਲੱਗੀ ਹੈ ਜੀ। ਜੇ ਮੈਂ ਫੈਕਟਰੀ ਦੇ ਅੰਦਰ ਕੰਮ ਕਰਦਾ ਸੀ, ਮੈਂ ਬਾਥਰੂਮ ਨਿਕਲਿਆ, ਜਦੋਂ ਮੈਨੂੰ ਸਮੈਲ ਜੀ ਆਈ ਤੇ ਮੈਂ ਦੇਖਿਆ, ਮੈਂ ਕਿਹਾ ਆਪਣੇ ਪਹਿਲਾਂ ਫੈਕਟਰੀ ਤੇ ਚੈੱਕ ਕੀਤਾ ਮੋਟਰ ਮਾਟਰ, ਫਿਰ ਮੈਨੂੰ ਗੇਟ ਥਾਈਂ ਆਇਆ ਤੇ ਮੈਨੂੰ ਅੱਗ ਜੀ ਦਿਖੀ ਉੱਥੋਂ। ਫਿਰ ਮੈਂ ਗੇਟ ਖੋਲ੍ਹ ਕੇ ਬਾਹਰ ਨਿਕਲਿਆ ਜਦੋਂ ਇਹ ਟਰੱਕ ਨੂੰ ਅੱਗ ਪਿਆ ਸੀ। ਫਿਰ ਉਸ ਤੋਂ ਬਾਅਦ ਜੀ ਉਹਨਾਂ ਫਾਇਰ ਬ੍ਰਿਗੇਡ ਵਾਲੇ ਨੂੰ ਫੋਨ ਕੀਤਾ ਸੀ ਜੀ। ਫਿਰ ਉਹ ਤੋਂ ਫਾਇਰ ਬ੍ਰਿਗੇਡ ਵਾਲੇ ਆਏ ਆ, ਫਿਰ ਉਸ ਤੋਂ ਬਾਅਦ ਪੁਲਿਸ ਵਾਲੇ ਭਾਈ ਆ ਗਏ ਸੀ। ਇਹਨਾਂ ਨੇ ਸਾਰੇ ਜਣੇ ਆ ਕੇ ਫਿਰ ਇਹਨਾਂ ਨੇ ਜਿੰਨਾ ਵੀ ਹੋ ਸਕਿਆ ਉਹ ਅੱਗ ਬੁਝਾਈ ਹੈ ਜੀ। ਪਹਿਲਾਂ ਅੱਗ ਬਹੁਤ ਤੇਜ਼ ਸੀਗਾ ਜੀ, ਸ਼ੁਰੂ ਸ਼ੁਰੂ ਦਾ ਵੀਡੀਓ ਹੈਗਾ ਸਾਡੇ ਕੋਲ, ਬਹੁਤ ਅੱਗ ਤੇਜ਼ ਸੀਗਾ ਉਸ ਤੋਂ ਪਹਿਲਾਂ ਦੀ ਜੀ।
ਕਾਰਨ ਪਤਾ ਲੱਗਾ ਅੱਗ ਲੱਗਣ?
ਨਹੀਂ, ਕਾਰਨ ਨਹੀਂ ਪਤਾ ਲੱਗਾ। ਮੈਨੂੰ ਲੱਗਦਾ ਪਿੱਛੇ ਟਾਇਰ ਟੂਰ ਪਾਟਾ ਹੋਣਾ, ਉਹ ਘੜੀਸ ਕੇ ਹੋਈ ਆ, ਤਾਂ ਇੱਥੇ ਆ ਕੇ ਜ਼ਿਆਦਾ ਅੱਗ ਪੈ ਗਈ ਇੱਕਦਮ ਸੀ ਜ਼ਿਆਦੇ ਜੀ। ਹਾਂਜੀ।
ਬੰਦੇ ਦਾ ਬਚਾਅ?
ਬੰਦੇ ਤੇ ਬਚਾਅ ਹੋ ਗਿਆ ਜੀ। ਉਹਨਾਂ ਨੇ ਸਮਾਨ ਸਮਾਨ ਆਪਣਾ ਕੱਢ ਲਿਆ ਸੀ ਗੱਡੀ ਦੇ ਵਿੱਚੋਂ ਜੀ, ਤੇ ਉਹਨਾਂ ਨੇ ਜੋ ਵੀ ਸਮਾਨ ਸੀਗਾ ਉਹਨੇ ਸਾਰਾ ਕੱਢ ਲਿਆ ਸੀ ਸਮਾਨ ਸਮਾਨ। ਆ ਨੁਕਸਾਨ ਹੋਇਆ ਆ ਜੀ, ਸੇਂ ਸੂੰ ਦਾ ਜਿਹੜਾ ਨੁਕਸਾਨ ਹੋਇਆ ਆ ਜੀ।
ਇਸ ਅੱਗ ਦੀ ਸੂਚਨਾ ਮਿਲਦੇ ਸਾਰ ਹੀ ਗੁਰਾਇਆਂ ਪੁਲਿਸ ਅਤੇ ਐਸਐਸਐਫ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਫਾਇਰ ਬ੍ਰਿਗੇਡ ਦੀ ਟੀਮ ਨੂੰ ਸੂਚਿਤ ਕੀਤਾ, ਜਿਸ ਤੋਂ ਬਾਅਦ ਦੋ ਗੱਡੀਆਂ ਫਗਵਾੜਾ ਤੋਂ ਤੇ ਇੱਕ ਗੱਡੀ ਫਿਲੌਰ ਤੋਂ ਅੱਗ ਬੁਝਾਉਣ ਲਈ ਆਈ, ਜਿਨ੍ਹਾਂ ਨੇ ਬੜੀ ਹੀ ਮੁਸ਼ੱਕਤ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਇਸ ਮੌਕੇ ਫਾਇਰ ਬ੍ਰਿਗੇਡ ਦੀ ਟੀਮ ਨੇ ਦੱਸਿਆ ਕਿ ਇਸ ਅੱਗ ਨਾਲ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਜਦਕਿ ਅੱਗ ਉੱਪਰ ਕਾਬੂ ਪਾ ਲਿਆ ਗਿਆ ਹੈ।
ਮੇਰਾ ਨਾਮ ਸਰਬਜੀਤ ਮੱਟੂ, ਫਗਵਾੜਾ ਫਾਇਰ ਬ੍ਰਿਗੇਡ ਤੋਂ ਫਾਇਰਮੈਨ। ਸਵੇਰੇ 4 ਵਜੇ ਫਗਵਾੜਾ ਫਾਇਰ ਬ੍ਰਿਗੇਡ ਤੇ ਫੋਨ ਆਇਆ ਕਿ ਗੁਰਾਇਆਂ ਨੂੰ ਜਾਂਦੇ ਹੋਏ ਇੱਕ ਟਰੱਕ ਨੂੰ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਫਗਵਾੜੇ ਤੋਂ ਪਹਿਲਾਂ ਇੱਕ ਫਾਇਰ ਟੈਂਡਰ, ਉਸ ਤੋਂ ਬਾਅਦ ਦੋ ਹੋਰ ਫਾਇਰ ਟੈਂਡਰ ਮੰਗਾਏ ਗਏ। ਇੱਕ ਫਿਲੌਰ ਤੋਂ ਮੰਗਾਇਆ ਗਿਆ, ਦੋ ਫਗਵਾੜੇ ਦੇ ਫਾਇਰ ਟੈਂਡਰਾਂ ਦੇ ਨਾਲ ਅੱਗ ਤੇ ਕੰਟਰੋਲ ਪਾਇਆ। ਅੱਗ ਦਾ ਕਾਰਨ ਤਾਂ ਮਾਲਕ ਦੱਸ ਸਕਦੇ ਆ ਜੀ।
ਕੀ ਸੀਗਾ ਜੀ, ਗੱਡੀ ਲੋਡ ਸੀਗੀ?
ਗੱਡੀ ਸੇਬਾਂ ਦੇ ਨਾਲ ਭਰੀ ਸੀ, ਜਿਹੜੀ ਸ਼੍ਰੀਨਗਰ ਤੋਂ ਗੁਹਾਟੀ ਜਾ ਰਹੀ ਹੈ ਜੀ।
ਕਿੰਨਾ ਟਾਈਮ ਲੱਗ ਗਿਆ ਇਹਨੂੰ ਅੱਗ ਬੁਝਾਉਂਦੇ ਨੂੰ?
ਅੱਗ ਬੁਝਾਉਂਦਿਆਂ ਨੂੰ ਜੀ 2 ਘੰਟੇ ਲੱਗ ਗਏ ਜੀ।
ਅੱਗ ਹੱਲੇ ਵੀ ਇੱਦਾਂ ਚੱਲਦੀ ਪਈ?
ਨਹੀਂ, ਅੱਗ ਕੰਟਰੋਲ ਦੇ ਵਿੱਚ ਆ, ਉਹ ਸਮਾਨ ਆਪਣਾ ਲਾਹ ਰਹੇ ਆ ਜੀ, ਸ਼ਿਫਟ ਕਰਨਾ ਜੀ ਉਹਨਾਂ ਨੇ।
ਕਿੰਨੀ ਗੱਡੀਆਂ ਲੱਗ ਗਈਆਂ ਜੀ ਫਾਇਰ?
ਤਿੰਨ ਫਾਇਰ ਟੈਂਡਰ ਜੀ।
ਹੁਣ ਠੀਕ ਹੈ, ਜਾਨੀ ਮਾਲੀ?
ਨਹੀਂ, ਜਾਨੀ ਮਾਲੀ ਜਾਨ ਦਾ ਹੀ ਨੁਕਸਾਨ ਨਹੀਂ ਹੋਇਆ, ਮਾਲੀ ਦਾ ਮਾਲਕ ਹੀ ਦੱਸ ਸਕਦੇ ਆ ਜੀ।